bhagat ravidas ji ਨੇ ਇਸ ਸੰਸਾਰ ਦੇ ਵਿੱਚ ਵਿਚਰਦਿਆਂ ਜਿੱਥੇ ਸਾਨੂੰ ਸਾਰਿਆਂ ਨੂੰ ਰੱਬੀ ਉਪਦੇਸ਼ ਦਿੱਤੇ, ਉੱਥੇ ਨਾਲ ਦੀ ਨਾਲ ਹੀ ਸਮਾਜ ਸੁਧਾਰ ਦੇ ਵੀ ਬਹੁਤ ਕਾਰਜ ਕੀਤੇ। ਉਸ ਮਹਾਂਪੁਰਸ਼ ਬਾਰੇ ਇੱਕ ਕਵਿਤਾ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਿਹਾ ਹਾਂ। ਆਓ ਸੁਰਤੀਆਂ ਬਿਰਤੀਆਂ ਇਕਾਗਰ ਕਰਕੇ ਸਰਵਣ ਕਰਨ ਦੀ ਕਿਰਪਾਲਤਾ ਕਰੋ ਜੀਓ। ਛੋਟੀ ਉਮਰ 'ਚ ਗੰਗਾ ਦੇ ਕੰਢਿਆਂ ਤੇ, ਛੋਟੀ ਉਮਰ 'ਚ ਗੰਗਾ ਦੇ ਕੰਢਿਆਂ ਤੇ ਕੀਤੀ ਪ੍ਰਭੂ ਦੀ ਸਿਫਤ ਸਲਾਹ ਉਹਨਾਂ। ਹੱਥੀਂ ਕਿਰਤ ਕਰਕੇ ਰਹਿ ਕੇ ਵਿੱਚ ਝੁੱਗੀ, ਗ੍ਰਸਤੀ ਜੀਵਨ ਦਾ ਕੀਤਾ ਨਿਰਬਾਹ ਉਹਨਾਂ। ਸਤ ਸੰਤੋਖ ਤਿਆਗ ਦੀ ਸਨ ਮੂਰਤ, ਮੋਹ ਮਾਇਆ ਦੀ ਰੱਖੀ ਨਾ ਚਾਹ ਉਹਨਾਂ। ਉੱਚ ਜਾਤੀਏ ਲੋਕਾਂ ਅਭਿਮਾਨੀਆਂ ਦੀ ਕੀਤੀ ਰਤਾ ਵੀ ਨਾ ਪਰਵਾਹ ਉਹਨਾਂ। ਉੱਚ ਜਾਤੀਏ ਲੋਕਾਂ ਅਭਿਮਾਨੀਆਂ ਦੀ ਕੀਤੀ ਰਤਾ ਵੀ ਨਾ ਪਰਵਾਹ ਉਹਨਾਂ। ਦਰਸ਼ਨ ਕਰਿਓ ਭਗਤ ਰਵਿਦਾਸ ਜੀ ਦੀ ਪਾਵਨ ਸ਼ਖਸੀਅਤ ਦੇ। ਇੱਕ ਦਿਨ ਇੱਕ ਮਹਾਤਮਾ ਕਹਿਣ ਲੱਗੇ, ਤੂੰ ਤਾਂ ਬਹੁਤ ਹੀ ਵੱਡਾ ਵਿਦਵਾਨ ਭਗਤਾ, ਤੇਰੇ ਦਰਸ਼ਨਾਂ ਨਾਲ ਮਨ ਸ਼ਾਂਤ ਹੋਇਆ, ਤੇਰੇ ਕੋਲ ਏ ਰੱਬੀ ਗਿਆਨ ਭਗਤਾ, ਮੇਰੇ ਕੋਲ ਅਮੋਲਕ ਹੈ ਇੱਕ ਪਾਰਸ, ਤੈਨੂੰ ਦੇ ਕੇ ਲੱਗਾ ਹਾਂ ਜਾਣ ਭਗਤਾ, ਜਿਹਦੀ ਛੋਹ ਨਾਲ ਲੋਹੇ ਤੋਂ ਬਣੂ ਸੋਨਾ, ਖਿੜੇ ਮੱਥੇ ਤੂੰ ਕਰੀਂ ਪਰਵਾਨ ਭਗਤਾ। ਜਿਹਦੀ ਛੋਹ ਨਾਲ ਲੋਹੇ ਤੋਂ ਬਣੂ ਸੋਨਾ, ਖਿੜੇ ਮੱਥੇ ਤੂੰ ਕਰੀਂ ਪਰਵਾਨ ਭਗਤਾ। ਤੇ ਕਿਹਾ ਭਗਤ ਰਵਿਦਾਸ ਜੀ ਮੁਖ ਵਿੱਚੋਂ, ਕਿਹਾ ਭਗਤ ਰਵਿਦਾਸ ਜੀ ਮੁਖ ਵਿੱਚੋਂ, ਕਿਸੇ ਚੀਜ਼ ਦੀ ਕੋਈ ਨਾ ਥੋੜ ਮੈਨੂੰ, ਹੱਥੀਂ ਕਿਰਤ ਕਰਕੇ ਵੰਡ ਕੇ ਛਕ ਲੈਨਾ, ਨਹੀਂ ਚਾਹੀਦੇ ਲੱਖਾਂ ਕਰੋੜ ਮੈਨੂੰ। ਫਸੂੰ ਜੇਸ ਨਾਲ ਮਾਇਆ ਦੇ ਮੋਹ ਅੰਦਰ, ਐਸੇ ਪਾਰਸ ਦੀ ਕੋਈ ਨਾ ਲੋੜ ਮੈਨੂੰ, ਜਿਹਦੀ ਛੋਹ ਨਾਲ ਮਨਾਂ ਦੀ ਮੈਲ ਲਹਿੰਦੀ। ਪਾਰਸ ਨਾਮ ਦੇ ਨਾਲੋਂ ਨਾ ਤੋੜ ਮੈਨੂੰ, ਜਿਹਦੀ ਛੋਹ ਨਾਲ ਮਨਾਂ ਦੀ ਮੈਲ ਲਹਿੰਦੀ। ਪਾਰਸ ਨਾਮ ਦੇ ਨਾਲੋਂ ਨਾ ਤੋੜ ਮੈਨੂੰ। ਇੱਕ ਨੁੱਕਰ ਦੇ ਵਿੱਚ ਸੀ ਰੱਖ ਦਿੱਤਾ, ਬਦੋ ਬਦੀ ਜਦ ਛੱਡ ਕੇ ਗਿਆ ਸੀ ਉਹ, ਫੇਰ ਉਸ ਵੱਲ ਪਰਤ ਕੇ ਤੱਕਿਆ ਨਾ, ਵਾਂਗ ਪੱਥਰ ਦੇ ਵੱਟੇ ਦੇ ਪਿਆ ਸੀ ਉਹ। ਸਮਾਂ ਬੀਤਣ ਤੇ ਸੰਤ ਜੀ ਫੇਰ ਲੰਘੇ, ਸਮਾਂ ਬੀਤਣ ਤੇ ਸੰਤ ਜੀ ਫੇਰ ਲੰਘੇ, ਪਾਰਸ ਉਸ ਤੋਂ ਪੁੱਛ ਸੀ ਲਿਆ ਉਹ, ਘੱਟੇ ਮਿੱਟੀ ਦੇ ਥੱਲੇ ਅਣਗੌਲਿਆ ਹੀ, ਉਸੇ ਨੁੱਕਰ ਦੇ ਵਿੱਚ ਹੀ ਪਿਆ ਸੀ ਉਹ। ਘੱਟੇ ਮਿੱਟੀ ਦੇ ਥੱਲੇ ਅਣਗੌਲਿਆ ਹੀ, ਉਸੇ ਨੁੱਕਰ ਦੇ ਵਿੱਚ ਹੀ ਪਿਆ ਸੀ ਉਹ। ਭਗਤ ਰਵਿਦਾਸ ਜੀ ਮਹਾਰਾਜ ਨੇ ਸਮਾਜ ਸੁਧਾਰ ਦੇ ਜੋ ਜੋ ਕਾਰਜ ਕੀਤੇ, ਦਰਸ਼ਨ ਕਰਿਓ। ਜਾਤਾਂ ਪਾਤਾਂ ਦੀ ਖਾਈ ਸੀ ਬਹੁਤ ਡੂੰਘੀ, ਜਾਤਾਂ ਪਾਤਾਂ ਦੀ ਖਾਈ ਸੀ ਬਹੁਤ ਡੂੰਘੀ, ਹੌਲੀ ਹੌਲੀ ਮਿਟਾਉਣ ਦਾ ਯਤਨ ਕੀਤਾ। ਆ ਬਿਖਰੇ ਹੋਏ ਸਮਾਜ ਦੇ ਮੋਤੀਆਂ ਨੂੰ ਇੱਕੋ ਲੜੀ ਪਰੋਣ ਦਾ ਯਤਨ ਕੀਤਾ। ਉੱਚੀ ਜਾਤ ਤੇ ਜਿਹੜੇ ਘਮੰਡ ਕਰਦੇ, ਪਿਆਰ ਨਾਲ ਸਮਝਾਉਣ ਦਾ ਯਤਨ ਕੀਤਾ। ਆ ਵਰਨ ਵੰਡ ਦੇ ਬਖੀਏ ਉਧੇੜ ਕੇ ਤੇ ਸੱਚਾ ਮਾਰਗ ਵਿਖਾਉਣ ਦਾ ਯਤਨ ਕੀਤਾ। ਵਰਨ ਵੰਡ ਦੇ ਬਖੀਏ ਉਧੇੜ ਕੇ ਤੇ ਸੱਚਾ ਮਾਰਗ ਵਿਖਾਉਣ ਦਾ ਯਤਨ ਕੀਤਾ। ਹੋਰ ਕੀ ਕੀਤਾ ਭਗਤ ਜੀ ਨੇ? ਸਦੀਆਂ ਤੋਂ ਲਿਤਾੜਿਆਂ ਬੰਦਿਆਂ ਨੂੰ ਭਗਤ ਜੀ ਨੇ ਸੀ ਜਥੇਬੰਦ ਕੀਤਾ। ਸਦੀਆਂ ਤੋਂ ਲਿਤਾੜਿਆਂ ਬੰਦਿਆਂ ਨੂੰ ਭਗਤ ਜੀ ਨੇ ਸੀ ਜਥੇਬੰਦ ਕੀਤਾ। ਸਵੈ ਮਾਨ ਦੀ ਚੇਤਨਤਾ ਕਰ ਪੈਦਾ, ਆ ਦੱਬੇ ਕੁਚਲਿਆਂ ਨੂੰ ਲਾਮ ਬੰਦ ਕੀਤਾ। ਆਮ ਲੋਕਾਂ ਤੇ ਜਿਹੜੇ ਸੀ ਜ਼ੁਲਮ ਕਰਦੇ, ਝੰਡਾ ਉਹਨਾਂ ਖਿਲਾਫ ਬੁਲੰਦ ਕੀਤਾ।
ਤੇ ਜਿੱਥੇ ਖੁਸ਼ੀਆਂ ਤੇ ਸਦਾ ਹੀ ਰਹਿਣ ਖੇੜੇ, ਬੇਗਮਪੁਰੇ ਨੂੰ ਉਹਨਾਂ ਪਸੰਦ ਕੀਤਾ। ਜਿੱਥੇ ਖੁਸ਼ੀਆਂ ਤੇ ਸਦਾ ਹੀ ਰਹਿਣ ਖੇੜੇ, ਆ ਬੇਗਮਪੁਰੇ ਨੂੰ ਉਹਨਾਂ ਪਸੰਦ ਕੀਤਾ। ਕਿਹੋ ਜਿਹਾ ਬੇਗਮਪੁਰਾ ਭਗਤ ਰਵਿਦਾਸ ਜੀ ਮਹਾਰਾਜ ਜੀ ਨੇ ਪਸੰਦ ਕੀਤਾ, ਦਰਸ਼ਨ ਕਰਿਓ। ਇਹੋ ਜਿਹੀ ਉਹ ਰਹਿਣ ਦੀ ਥਾਂ ਹੋਵੇ, ਸੋਚਾਂ ਚਿੰਤਾ ਤੇ ਜਿੱਥੇ ਨਾ ਦੁੱਖ ਹੋਵੇ। ਇਹੋ ਜਿਹੀ ਉਹ ਰਹਿਣ ਦੀ ਥਾਂ ਹੋਵੇ, ਸੋਚਾਂ ਚਿੰਤਾ ਤੇ ਜਿੱਥੇ ਨਾ ਦੁੱਖ ਹੋਵੇ। ਡਰ ਟੈਕਸ ਜਾਂ ਕਰਾਂ ਦਾ ਨਾ ਹੋਵੇ, ਨਾ ਕੋਈ ਲਾਲਚ ਤੇ ਨਾ ਕੋਈ ਭੁੱਖ ਹੋਵੇ। ਬੰਦਾ ਬੰਦੇ ਦਾ ਕਰੇ ਸਤਿਕਾਰ ਪੂਰਾ, ਆ ਬੰਦਾ ਬੰਦੇ ਦਾ ਕਰੇ ਸਤਿਕਾਰ ਪੂਰਾ, ਪਰ ਅਧੀਨ ਨਾ ਕੋਈ ਮਨੁੱਖ ਹੋਵੇ। ਜੀਵਨ ਜਿਊਣ ਖੁਸ਼ੀ ਦੇ ਨਾਲ ਸਾਰੇ, ਤੇ ਰਹਿਣ ਵਾਲਿਆਂ ਨੂੰ ਸਰਬ ਸੁੱਖ ਹੋਵੇ। ਜੀਵਨ ਜਿਉਣ ਇਹ ਖੁਸ਼ੀ ਦੇ ਨਾਲ ਸਾਰੇ, ਰਹਿਣ ਵਾਲਿਆਂ ਨੂੰ ਸਰਬ ਸੁੱਖ ਹੋਵੇ। ਤੋ ਮਹਿਮਾ ਸੁਣ ਕੇ ਭਗਤ ਰਵਿਦਾਸ ਜੀ ਦੀ, ਆ ਮਹਿਮਾ ਸੁਣ ਕੇ ਭਗਤ ਰਵਿਦਾਸ ਜੀ ਦੀ ਦੂਰ ਦੂਰ ਤੋਂ ਲੋਕ ਸੀ ਆਉਣ ਲੱਗੇ। ਰਾਜਾ ਪੀਪਾ ਤੇ ਨਾਗਰ ਮੱਲ ਵਰਗੇ ਪਾਵਨ ਚਰਨਾਂ ਤੇ ਸੀਸ ਝੁਕਾਉਣ ਲੱਗੇ। ਝਾਲਾ ਮਹਾਰਾਣੀ ਤੇ ਮੀਰਾ ਬਾਈ ਜੀ ਵੀ ਸੇਵਕ ਬਣ ਕੇ ਸੇਵਾ ਕਮਾਉਣ ਲੱਗੇ। ਤੇ ਆਏ ਲੋਕਾਂ ਨੂੰ ਜਾਚਕ ਭਗਤ ਜੀ ਵੀ ਲੜ ਇੱਕ ਨਿਰੰਕਾਰ ਦੇ ਲਾਉਣ ਲੱਗੇ। ਦਰਸ਼ਨ ਕਰਿਓ ਬਹੁਤ ਹੀ ਸਤਿਕਾਰਤ ਮਹਾਪੁਰਖ ਮੀਰਾ ਬਾਈ ਜੀ ਦੇ। ਹੋ ਗਈ ਪਤੀ ਦੀ ਮੌਤ ਜਦ ਬਹੁਤ ਛੇਤੀ, ਮੀਰਾ ਬਾਈ ਸੀ ਆਈ ਵੈਰਾਗ ਅੰਦਰ। ਤੁਰ ਪਈ ਦਰਵੇਸ਼ੀ ਦੇ ਰਾਹ ਉੱਤੇ, ਪਤਝੜ ਤੱਕ ਕੇ ਗ੍ਰਸਤ ਦੇ ਬਾਗ ਅੰਦਰ। ਕੀਤੇ ਭਗਤ ਰਵਿਦਾਸ ਦੇ ਜਦੋਂ ਦਰਸ਼ਨ, ਲੱਗ ਗਈ ਸੀ ਉਸ ਦੇ ਜਾਗ ਅੰਦਰ। ਕੀਤੇ ਭਗਤ ਰਵਿਦਾਸ ਦੇ ਜਦੋਂ ਦਰਸ਼ਨ, ਲੱਗ ਗਈ ਸੀ ਉਸ ਦੇ ਜਾਗ ਅੰਦਰ। ਬਣ ਗਈ ਧੀਰਜ ਤੇ ਧਰਮ ਦੀ ਮੂਰਤੀ ਸੀ, ਜਗਮਗ ਜਗ ਪਿਆ ਰੱਬੀ ਚਿਰਾਗ ਅੰਦਰ। ਬਣ ਗਈ ਧੀਰਜ ਤੇ ਧਰਮ ਦੀ ਮੂਰਤੀ ਸੀ, ਜਗਮਗ ਜਗ ਪਿਆ ਰੱਬੀ ਚਿਰਾਗ ਅੰਦਰ।
ਮੁਖੋਂ bhagat ravidas ਜੀ ਉਚਰੀ ਜੋ ਜਾਚਕ, ਧੁਰੋਂ ਭੇਜੀ ਸੀ ਆਪ ਨਿਰੰਕਾਰ ਬਾਣੀ। ਗੁਰੂ ਨਾਨਕ ਬਨਾਰਸ ਨੂੰ ਗਏ ਸੀ ਜਦ, ਇਕੱਠੀ ਕੀਤੀ ਸੀ ਨਾਲ ਸਤਿਕਾਰ ਬਾਣੀ। ਪੰਚਮ ਪਾਤਸ਼ਾਹ ਗੁਰੂ ਗ੍ਰੰਥ ਅੰਦਰ ਸ਼ਾਮਲ ਕੀਤੀ ਸੀ ਅੰਮ੍ਰਿਤ ਧਾਰ ਬਾਣੀ। 16 ਰਾਗਾਂ 'ਚ 40 ਨੇ ਸ਼ਬਦ ਸੋਹੰਦੇ, ਮਹਿਕਾਂ ਵੰਡ ਰਹੀ ਵਿੱਚ ਸੰਸਾਰ ਬਾਣੀ, ਮਹਿਕਾਂ ਵੰਡ ਰਹੀ ਵਿੱਚ ਸੰਸਾਰ ਬਾਣੀ, ਮਹਿਕਾਂ ਵੰਡ ਰਹੀ ਵਿੱਚ ਸੰਸਾਰ ਬਾਣੀ।